ਕੁੜੀਆਂ ਦੇ ਘਰ ਦੋ ਹੁੰਦੇ, ਦੋ ਮਾਵਾਂ ਦੋ ਪਿਓ ਹੁੰਦੇ। ਮਾਪੇ ਜਿੱਥੇ ਕਰਨ ਫੈਸਲੇ, ਉੱਥੇ ਤੁਰ ਜਾਵਣ ਜੀ।
ਕੁੜੀਆਂ ਦੇ ਦੋ ਘਰ, ਦੋ ਮਾਵਾਂ ਤੇ ਦੋ ਪਿਓ ਹੁੰਦੇ ਨੇ।
ਕੁੜੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ ਖਾਵਣ ਜੀ।
ਆਖਰਕਾਰ ਰਾਜਵੀਰ ਜਵੰਦਾ ਨੇ ਕੀ ਕਿਹਾ ਕਿ ਨੱਚਦੀ ਨੱਚਦੀ ਰੋਣ ਲੱਗ ਗਈ ਵਿਆਹ ਵਾਲੀ ਕੁੜੀ। ਪੰਜਾਬੀ ਗਾਇਕ ਰਾਜਵੀਰ ਜਵੰਦਾ ਇਸ ਵੇਲੇ ਆਪਣੇ ਲਾਈਵ ਸ਼ੋਜ਼ ਪ੍ਰੋਗਰਾਮਾਂ ਦੇ ਵਿੱਚ ਰੁੱਝੇ ਹੋਏ ਨੇ, ਤਾਂ ਜਿਸ ਦੌਰਾਨ ਉਹਨਾਂ ਦੀਆਂ ਕਈ ਵੀਡੀਓਜ਼ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀਆਂ ਨੇ ਤੇ ਇੱਕ ਬੜੀ ਸੋਹਣੀ ਗੱਲ ਉਹਨਾਂ ਦੀ ਕਾਫੀ ਚਰਚਾ ਦੇ ਵਿੱਚ ਆ ਰਹੀ ਹੈ, ਜੋ ਵੀਡੀਓ ਰੀਲ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਕੁੜੀ ਜਿਸ ਦਾ ਵਿਆਹ ਹੁੰਦਾ ਹੈ, ਲਾੜਾ ਤੇ ਲਾੜੀ ਸਟੇਜ ਤੇ ਨੱਚ ਰਹੇ ਹੁੰਦੇ ਨੇ ਤੇ ਰਾਜਵੀਰ ਜਵੰਦਾ ਗਾ ਰਹੇ ਹੁੰਦੇ ਨੇ, ਤਾਂ ਗਾਉਂਦੇ ਹੋਏ ਉਹ ਇੱਕ ਮੈਸੇਜ ਦਿੰਦੇ ਨੇ, ਇੱਕ ਸੁਨੇਹਾ ਦਿੰਦੇ ਨੇ ਕਿ ਕੁੜੀਆਂ ਦੇ ਦੋ ਘਰ ਹੁੰਦੇ ਨੇ, ਦੋ ਮਾਵਾਂ ਤੇ ਦੋ ਪਿਓ ਹੁੰਦੇ ਨੇ। ਬੜਾ ਖੂਬਸੂਰਤ ਸੁਨੇਹਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ, ਤਾਂ ਉਹ ਸੁਣਦੇ ਹਾਂ ਕੀ ਸੀ ਇਸ ਪੂਰੀ ਵੀਡੀਓ ਦੇ ਵਿੱਚ। ਮਾਪੇ ਜ਼ਰੂਰ ਦੇਖਣ ਇਹ ਵੀਡੀਓ।
ਇਹ ਇਕੱਲਾ ਇਹਨਾਂ ਦਾ ਗਾਣਾ ਨਹੀਂ, ਮੈਂ ਬਸ ਆਹੀ ਸੁਣਾਉਣਾ। ਖੁਸ਼ ਹੋ ਗਿਆ ਤੇ ਹੱਸੀ ਜਾਂਦੀ ਆ ਕੁੜੀ। ਇਹ ਜਜ਼ਬਾਤ ਹੁੰਦੇ ਨੇ ਸਾਡੇ, ਪਿਆਰ ਹੁੰਦਾ। ਇਹ ਤੁਹਾਡੀ ਸਾਰਿਆਂ ਦੀ ਕਹਾਣੀ ਹੈ, ਇਹਨਾਂ ਦੀ ਇਕੱਲਿਆਂ ਦੀ ਨਹੀਂ, ਸਾਰੀਆਂ ਕੁੜੀਆਂ ਦੀ ਕਹਾਣੀ ਹੈ। ਸੁੱਟਿਓ ਨਾ ਮੇਰੀਆਂ ਚੀਜ਼ਾਂ, ਜੁੜੀਆਂ ਨੇ ਬੜੀਆਂ ਰੀਝਾਂ। ਕੁੜੀਆਂ ਦੇ ਘਰ ਦੋ ਹੁੰਦੇ, ਦੋ ਮਾਵਾਂ ਦੋ ਪਿਓ ਹੁੰਦੇ। ਮਾਪੇ ਜਿੱਥੇ ਕਰਨ ਫੈਸਲੇ, ਉੱਥੇ ਤੁਰ ਜਾਵਣ ਜੀ। ਕੁੜੀਆਂ ਤਾਂ ਸਿੰਘ ਜੀਤ ਬਸ ਮੋਹੀ ਲੈਣ ਆਵਣ ਜੀ। ਕੁੜੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ ਖਾਵਣ ਜੀ। ਧੀਆਂ ਦਾ ਫਿਕਰ ਨਾ ਕਰਿਓ। ਕੁੜੀਆਂ ਦੇ ਘਰ ਦੋ ਹੁੰਦੇ, ਦੋ ਮਾਵਾਂ ਦੋ ਪਿਓ ਹੁੰਦੇ। ਮਾਪੇ ਜਿੱਥੇ ਕਰਨ ਫੈਸਲੇ, ਉੱਥੇ ਤੁਰ ਜਾਵਣ ਜੀ।
ਕੁੜੀਆਂ ਦੇ ਦੋ ਘਰ, ਦੋ ਮਾਵਾਂ ਤੇ ਦੋ ਪਿਓ ਹੁੰਦੇ ਨੇ।
ਕੁੜੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ ਖਾਵਣ ਜੀ।
ਆਖਰਕਾਰ ਰਾਜਵੀਰ ਜਵੰਦਾ ਨੇ ਕੀ ਕਿਹਾ ਕਿ ਨੱਚਦੀ ਨੱਚਦੀ ਰੋਣ ਲੱਗ ਗਈ ਵਿਆਹ ਵਾਲੀ ਕੁੜੀ। ਪੰਜਾਬੀ ਗਾਇਕ ਰਾਜਵੀਰ ਜਵੰਦਾ ਇਸ ਵੇਲੇ ਆਪਣੇ ਲਾਈਵ ਸ਼ੋਜ਼ ਪ੍ਰੋਗਰਾਮਾਂ ਦੇ ਵਿੱਚ ਰੁੱਝੇ ਹੋਏ ਨੇ, ਤਾਂ ਜਿਸ ਦੌਰਾਨ ਉਹਨਾਂ ਦੀਆਂ ਕਈ ਵੀਡੀਓਜ਼ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀਆਂ ਨੇ ਤੇ ਇੱਕ ਬੜੀ ਸੋਹਣੀ ਗੱਲ ਉਹਨਾਂ ਦੀ ਕਾਫੀ ਚਰਚਾ ਦੇ ਵਿੱਚ ਆ ਰਹੀ ਹੈ, ਜੋ ਵੀਡੀਓ ਰੀਲ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਕੁੜੀ ਜਿਸ ਦਾ ਵਿਆਹ ਹੁੰਦਾ ਹੈ, ਲਾੜਾ ਤੇ ਲਾੜੀ ਸਟੇਜ ਤੇ ਨੱਚ ਰਹੇ ਹੁੰਦੇ ਨੇ ਤੇ ਰਾਜਵੀਰ ਜਵੰਦਾ ਗਾ ਰਹੇ ਹੁੰਦੇ ਨੇ, ਤਾਂ ਗਾਉਂਦੇ ਹੋਏ ਉਹ ਇੱਕ ਮੈਸੇਜ ਦਿੰਦੇ ਨੇ, ਇੱਕ ਸੁਨੇਹਾ ਦਿੰਦੇ ਨੇ ਕਿ ਕੁੜੀਆਂ ਦੇ ਦੋ ਘਰ ਹੁੰਦੇ ਨੇ, ਦੋ ਮਾਵਾਂ ਤੇ ਦੋ ਪਿਓ ਹੁੰਦੇ ਨੇ। ਬੜਾ ਖੂਬਸੂਰਤ ਸੁਨੇਹਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ, ਤਾਂ ਉਹ ਸੁਣਦੇ ਹਾਂ ਕੀ ਸੀ ਇਸ ਪੂਰੀ ਵੀਡੀਓ ਦੇ ਵਿੱਚ। ਮਾਪੇ ਜ਼ਰੂਰ ਦੇਖਣ ਇਹ ਵੀਡੀਓ।
ਇਹ ਕੱਲਾ ਇਹਨਾਂ ਦਾ ਗਾਣਾ ਨਹੀਂ, ਮੈਂ ਬਸ ਆਹੀ ਸੁਣਾਉਣਾ। ਖੁਸ਼ ਹੋ ਗਿਆ ਤੇ ਹੱਸੀ ਜਾਂਦੀਆਂ ਕੁੜੀਆਂ। ਇਹ ਜਜ਼ਬਾਤ ਹੁੰਦੇ ਨੇ ਸਾਡੇ, ਪਿਆਰ ਹੁੰਦਾ। ਇਹ ਤੁਹਾਡੀ ਸਾਰਿਆਂ ਦੀ ਕਹਾਣੀ ਹੈ, ਇਹਨਾਂ ਦੀ ਕੱਲਿਆਂ ਦੀ ਨਹੀਂ, ਸਾਰੀਆਂ ਕੁੜੀਆਂ ਦੀ ਕਹਾਣੀ ਹੈ। ਸੁੱਟਿਓ ਨਾ ਮੇਰੀਆਂ ਚੀਜ਼ਾਂ, ਜੁੜੀਆਂ ਨੇ ਬੜੀਆਂ ਰੀਝਾਂ। ਕੁੜੀਆਂ ਦੇ ਘਰ ਦੋ ਹੁੰਦੇ, ਦੋ ਮਾਵਾਂ ਦੋ ਪਿਓ ਹੁੰਦੇ। ਮਾਪੇ ਜਿੱਥੇ ਕਰਨ ਫੈਸਲੇ, ਉੱਥੇ ਤੁਰ ਜਾਵਣ ਜੀ। ਕੁੜੀਆਂ ਤਾਂ ਸਿੰਘ ਜੀਤ ਬਸ ਮੋਹੀ ਲੈਣ ਆਵਣ ਜੀ। ਕੁੜੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ ਖਾਵਣ ਜੀ। ਧੀਆਂ ਦਾ ਫਿਕਰ ਨਾ ਕਰਿਓ।